DELHI CRIMENEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕਾਠਗੜ੍ਹ ਦੇ ਵਿੱਚ ਪਹੁੰਚੇ ਆ ਤਾਂ ਇਹਨਾਂ ਪਰਿਵਾਰਾਂ ਤੇ ਦੋਸ਼ ਲੱਗੇ ਆ, ਬੜੇ ਵੱਡੇ ਐਲੀਗੇਸ਼ਨ ਲੱਗੇ ਆ। ਪਰਿਵਾਰ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ, ਸ੍ਰੀ ਨਿਹਾਲ ਸਿੰਘ, ਪਿੰਡ ਕਾਠਗੜ੍ਹ, ਚੱਕ ਵੈਰੋਕਾ।
ਹੂੰ ਮਹਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਆ ਤੇ ਕਿਉਂ ਲੱਗੇ ਆ?
ਤਹਿਸੀਲ। ਸਾਡੇ ਸਰ ਅਸੀਂ ਮੰਨ ਲਓ ਗੱਟੇ ਤੋਲੇ, ਗੱਟੇ ਤੋਲ ਕੇ ਅਸੀਂ ਬੋਰੀਆਂ ਭਰੀਆਂ, ਉਹ ਤੋਂ ਬਾਅਦ ਅਸੀਂ ਲਿਫਟਿੰਗ ਕੀਤੀ, ਲਿਫਟਿੰਗ ਕਰਾ ਕੇ ਅਸੀਂ ਆਪਦਾ ਫੜ ਚੱਕਿਆ।
ਹੂੰ ਹੂੰ
ਉਸ ਤੋਂ ਬਾਅਦ ਡੇਢ ਮਹੀਨਾ ਲੱਗਿਆ, ਅਸੀਂ ਆਪਣੀ ਮੰਡੀ ਖਤਮ ਕਰਕੇ ਘਰੇ ਚਲੇ ਆਏ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਐਲੀਗੇਸ਼ਨ ਇਹ ਲਾਤੇ ਵੀ ਤੁਸੀਂ ਤੁਹਾਡੇ ਮੰਨ ਲਓ ਬੰਦਿਆਂ ਨੇ ਗੱਟੇ ਚੱਕੇ ਜੀ।
ਹੂੰ
ਤੇ ਉਸ ਤੋਂ ਬਾਅਦ ਸਾਨੂੰ ਇਹਨਾਂ ਨੇ ਮੰਨ ਲਓ ਐਸੀ ਸ਼ਬਦ ਬੋਲਿਆ, ਸਾਨੂੰ ਕਹਿੰਦੇ ਜਾਤੀਵਾਦ, ਤੁਸੀਂ ਐਸੀ ਹੋ।
ਕਿੰਨਾਂ ਦੇ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਲਾਏ ਗਏ?
ਹਰਦੇਵ ਸਿੰਘ ਚੱਕ ਵੈਰੋਕੇ ਦਾ ਆੜਤੀ ਹੈ ਜੀ, ਆੜਤੀ, ਅਤੇ ਗੁਰਦੀਪ ਸਿੰਘ।
ਹੂੰ ਕਿਸ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਗਏ?
ਵੀ ਗੱਟੇ ਤੁਸੀਂ ਚੋਰੀ ਕੀਤੇ, ਪਰ
ਕਿੰਨੇ ਗੱਟੇ ਕੀਤੇ ਗਏ?
ਇੱਕ ਸੌ ਬਾਨਵੇਂ ਦਾ ਨੱਕ।
ਇੱਕ ਸੌ ਬਾਨਵੇਂ ਗੱਟਿਆਂ ਦੇ ਤੁਹਾਡੇ ਤੇ ਐਲੀਗੇਸ਼ਨ ਲੱਗੇ ਆ ਤੇ ਇਹ ਕਦੋਂ ਦੀ ਗੱਲ ਹੈ ਜੀ, ਕਿੰਨਾ ਟਾਈਮ ਹੋ ਗਿਆ?
ਡੇਢ ਮਹੀਨਾ ਤਕਰੀਬਨ ਇਸ ਤੋਂ ਪਹਿਲਾਂ ਹੋ ਗਿਆ, ਪੰਦਰਾਂ ਦਿਨ ਹੀ ਹੋ ਗਏ ਜੀ।
ਤੇ ਤੁਸੀਂ ਕਿੰਨੇ ਜਣੇ ਸੀ ਜਿਹੜੇ ਤੁਹਾਡੇ ਤੇ ਦੋਸ਼ ਲੱਗੇ ਆ?
ਅਸੀਂ ਸਤਾਰਾਂ ਜਣੇ ਜੀ।
ਸਤਾਰਾਂ ਜਣੇ ਤੇ ਐਲੀਗੇਸ਼ਨ ਲੱਗੇ ਆ।
ਹਾਂਜੀ ਹਾਂਜੀ।
ਤੇ ਕੀ ਹੁਣ ਤੁਸੀਂ ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲੱਗਿਆ, ਤੁਸੀਂ ਇਹ ਕੋਈ ਰਿਪੋਰਟ ਇਸ ਦੀ ਪ੍ਰਸ਼ਾਸਨ ਨੂੰ ਕੀਤੀ ਆ ਜਾਂ ਉਹਨਾਂ ਦੇ ਵੱਲੋਂ ਤੁਹਾਡੇ ਤੇ ਕੀਤੀ ਗਈ?
ਅਸੀਂ ਜੀ ਪ੍ਰਸ਼ਾਸਨ ਨੂੰ ਇਹ ਕਿਹਾ ਵੀ ਸਾਡਾ ਕੋਈ ਸਾਬਤ ਕਰਾ ਦੇਵਣ ਜਾਂ ਸਾਡੇ ਤੇ ਕੋਈ ਮਤਲਬ ਵੀਡੀਓ ਵਿਖਾ ਦੇਵਣ ਵੀ ਚੋਰੀ ਕੀਤੀ ਹੋਣ, ਸਾਡੇ ਤੇ ਕਿਹੋ ਜਿਹੀ ਮਰਜ਼ੀ ਕਾਰਵਾਈ ਕੀਤੀ ਜਾਵੇ ਜੀ।
ਹੂੰ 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 ਇਹ ਸੀ ਮਹਿੰਦਰ ਸਿੰਘ ਜੋ ਕਾਠਗੜ੍ਹ ਪਿੰਡ ਦੇ ਵਿੱਚ ਰਹਿੰਦੇ ਆ। ਤਾਂ ਇਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਬਾਨਵੇਂ ਗੱਟੇ ਜਿਹੜੇ ਇਹਨਾਂ ਤੇ ਐਲੀਗੇਸ਼ਨ ਲੱਗੇ ਆ, ਪਰ ਇਹਨਾਂ ਦਾ ਕਹਿਣਾ ਕਿ ਸਾਨੂੰ ਉਸ ਚੀਜ਼ ਦਾ ਨਹੀਂ ਪਤਾ ਕੌਣ ਚੱਕ ਕੇ ਲੈ ਗਿਆ, ਕੌਣ ਨਹੀਂ ਲੈ ਗਿਆ।
ਪਰਚੀ ਕੱਟ।
ਅਹ ਵੀਰ ਜੀ, ਆਪਣਾ ਕੀ ਨਾਮ ਆ ਜੀ?
ਕਾਲਾ ਸਿੰਘ।
ਕਾਲਾ ਸਿੰਘ ਜੀ, ਇੱਕ ਸੌ ਬਾਨਵੇਂ ਗੱਟੇ ਜਿਹੜੇ ਐਲੀਗੇਸ਼ਨ ਲੱਗੇ ਤੁਹਾਡੇ ਤੇ ਵੀ ਲੱਗੇ ਆ?
ਹਾਂਜੀ, ਲੱਗੇ ਨੇ ਜੀ।
ਕੀ ਕਾਰਨ ਆ?
ਕੀ ਕਾਰਨ ਜੀ, ਉਹ ਉਹਨਾਂ ਨੂੰ ਪਤਾ ਹੈ ਕਿੰਨਾ ਤੋਲੇ ਨੇ, ਅਸੀਂ ਤਾਂ ਆਦਾ ਮਾਲ ਤੋਲਾ, ਆਦਾ ਚੱਕਾ।
ਹੂੰ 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 ਜਿਹੜੇ ਇੱਕ ਸੌ ਬਾਨਵੇਂ ਗੱਟੇ ਦੋਸ਼ ਲੱਗੇ ਉਹ ਕਿਹਨੇ ਚੱਕ ਲਈ?
ਹਾਂਜੀ। ਕੀ ਪਤਾ ਉਹਨੇ ਚੱਕੇ ਨੇ, ਉਹਨਾਂ ਕੋਲ ਹੀ ਹੈਗੇ ਨੇ ਸਾਡੇ। ਉਹਨਾਂ ਤਾਂ ਐਵੇਂ ਧਮਕੀਆਂ ਦਿੰਦੇ ਨੇ, ਪਿਸਤੌਲ ਕੱਢ ਲੈਂਦੇ ਨੇ ਇਸ ਤਰ੍ਹਾਂ।
ਹੂੰ ਹੂੰ
ਸਾਨੂੰ ਬੁਲਾਇਆ ਨੇ ਮੰਡੀ 'ਚ, ਪਿਸਤੌਲ ਕੱਢ ਲਿਆ ਨੇ, ਹਾਂ ਤੇ ਤੁਸੀਂ ਨਿੱਕੀ ਜਾਤੀ ਦੇ ਹੈਗੇ ਜੇ।
ਹੂੰ ਹੂੰ ਅੱਛਾ।
ਹਾਂ, ਫੇਰ ਮੈਨੂੰ ਇੱਥੋਂ ਆਦੀ ਆੜ੍ਹਤ ਤੇ ਬੁਲਾ ਲਿਆ ਇਹਨਾਂ, ਆਹ ਤੇ ਵੀਹ ਹਜ਼ਾਰ ਰੁਪਈਆ ਲੈ ਲੈ ਤੂੰ, ਆਦੇ ਸਤਾਰਾਂ ਬੰਦਿਆਂ ਤੇ ਦੂਜਿਆਂ ਤੇ ਆਦੇ ਦੋਸ਼ ਲਾ ਦੇ, ਤੇਰਾ ਤੇਰਾ ਤੇ ਕੁਛ ਨਾ ਲੈਂਦੇ।
ਹੂੰ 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 ਤੈਨੂੰ ਬਲੈਕਮੇਲ ਕਰਦੇ ਸੀ?
ਹਾਂ, ਬਲੈਕ ਮੈਟ ਕਰਦੇ ਸਨ।
ਕੌਣ ਕਰਦਾ ਸੀ?
ਤੇ ਇੱਕ ਗੁਰਦੀਪ ਸਿੰਘ ਸੀ ਤੇ ਇੱਕ ਮਿੱਠੂ ਮਿੱਠੂ ਸੱਦੇ ਨੇ ਆੜਤੀਆ ਉਹਦੇ ਨਾਂ, ਹਾਂ ਮਿੱਠੂ ਆੜਤੀਆ ਜੀ।
ਹੂੰ ਮਿੱਠੂ ਆੜਤੀ ਆ। ਹੂੰ
ਹਾਂ, ਆਹ ਤੇ ਤੂੰ ਇੰਨਾ ਰੁਪਈਆ ਲੈ ਲੈ, ਆਦਾ ਬਲੈਕ ਮੇਲ ਜੀ ਕਰਦੇ ਮੇਰੇ ਨਾਲ।
ਕਿੱਥੇ ਤੈਨੂੰ ਬੁਲਾਇਆ ਸੀ ਜਦੋਂ ਇਹ?
ਇਹਨਾਂ ਆੜਤ ਵਿੱਚ, ਆਦੀ ਆੜਤ ਦੇ ਅੰਦਰ ਬਾਹਰ।
ਹੂੰ
ਮੈਨੂੰ ਨਹੀਂ ਪਤਾ ਸੀ ਇਹ ਆਦੀ ਮੋਬਾਈਲ ਵਿੱਚ ਰਿਕਾਰਡਾਂ ਕੀਤੀ ਜਾਂਦੇ ਸਨ ਮੇਰੀਆਂ।
ਹੂੰ
ਹਾਂ।
ਮੈਂ ਫਿਰ ਮੈਂ ਜੀ ਨਸ਼ਾ ਵੀ ਖਾ ਲੈਂਦਾ ਹੁੰਦਾ, ਇਹ ਨਹੀਂ ਵੀ ਮੈਂ ਨਸ਼ਾ ਖਾ ਲੈਂਦਾ ਹੁੰਦਾ।
ਫਿਰ ਤੁਸੀਂ ਹੂੰ।
ਮੈਨੂੰ ਥੋੜਾ ਜਿਹਾ ਉਹਦਾ ਥੋੜਾ ਜ਼ਿਆਦਾ ਖਾਧਾ ਹੋਇਆ ਸੀ, ਮੈਨੂੰ ਇਹ ਵੀ ਕੋਈ ਪਤਾ ਨਹੀਂ ਮੈਂ ਕੀ ਮੂੰਹ 'ਚ ਬੋਲ ਗਿਆ।
ਹੂੰ। ਜਦੋਂ ਤੁਹਾਡੇ ਤੇ ਐਲੀਗੇਸ਼ਨ ਲੱਗੇ ਸੀ ਇਹ ਇੱਕ ਸੌ ਬਾਨਵੇਂ ਗੱਟਿਆਂ ਦੇ, ਤਾਂ ਫਿਰ ਤੁਹਾਨੂੰ ਉਹਨਾਂ ਨੇ ਦੁਬਾਰਾ ਆੜ੍ਹਤ ਤੇ ਬੁਲਾਇਆ ਸੀ?
ਹਾਂਜੀ। ਹਾਂਜੀ, ਯਾਰ ਤੇ ਬੁਲਾਇਆ ਸੀ।
ਫਿਰ ਮਿਲ ਕੇ ਵੀਹ ਹਜ਼ਾਰ ਰੁਪਇਆ?
ਵੀਹ ਹਜ਼ਾਰ ਕਿੱਥੇ, ਧਮਕੀਆਂ ਦਿੰਦੇ ਸਨ, ਉਹਨਾਂ ਦੇ ਨਾ ਕਰਾਂ ਦਾ ਹਿਸਾਬ ਲਾ ਲੈ, ਤੈਨੂੰ police ਤੋਂ ਕਟਾਵਾਂਗੇ, ਐਂ ਕਰਾਵਾਂਗੇ, ਉਹ ਕਰਾਵਾਂਗੇ।
ਹੂੰ। ਅੱਛਾ। ਹੂੰ। ਫਿਰ police ਲੈ ਗਈ ਚੱਕ ਕੇ ਤੈਨੂੰ?
ਨਹੀਂ, police ਕਿਤੇ ਲਿਆਣਾ, ਕੋਈ ਨਹੀਂ police ਆਈ।
ਹੂੰ।
ਪਿੰਡ ਦੀ ਪੰਚਾਇਤ ਸੀ।
ਪਿੰਡ ਦੀ ਪੰਚਾਇਤ ਆਪਣੀ ਸਫਾਈ ਦਿੰਦੀ ਰਹੀ ਹੈ ਅਜੇ ਤੱਕਣ ਵੀ।
ਪਿੰਡ ਤੁਹਾਡੇ ਨਾਲ ਗਈ ਪੰਚਾਇਤ? ਕੀ ਕੀ ਗੱਲਬਾਤ ਹੋਈ ਫਿਰ ਉੱਥੇ?
ਹਾਂਜੀ, ਗਈ ਹੈ। ਗੱਲਬਾਤ ਆ ਉਹ ਇਹ ਕਿਹਾ ਵੀ ਸਾਡੇ ਕੋਲ ਸੋਹਣਿਆ ਲੈ ਲਓ, ਇਹ ਤੋਂ ਉੱਤੇ ਹੋਰ ਕੀ ਹੈ।
ਹੂੰ। ਉਸ ਪਾਸੇ ਆਏ ਫਿਰ ਉਹ?
ਨਹੀਂ, ਇਸ ਪਾਸੇ ਆਉਂਦੇ ਹੀ ਨਹੀਂ।
ਹੂੰ।
ਹਾਂ।
ਠੀਕ ਹੈ ਜੀ, ਧੰਨਵਾਦ। ਅ ਸਾਡੇ ਨਾਲ ਪਰਿਵਾਰ ਦੇ ਹੋਰ ਵੀ ਮੈਂਬਰ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਆ ਆਪਣਾ ਮਾਤਾ ਜੀ?
ਮੇਰਾ ਨਾਂ ਨਿਆਲੋ ਬਾਈ, ਮੇਰੇ ਪਤੀ ਦਾ ਨਾਂ ਨਿਹਾਲ ਸਿੰਘ। ਤੇ ਇਹ ਮੇਰਾ ਲੜਕਾ ਹੈ ਮੇਰੇ।
ਜਿਹੜੇ ਮਾਤਾ ਜੀ ਇਹ ਪਰਿਵਾਰ ਤੁਹਾਡੇ ਇਹਨਾਂ ਤੇ ਲੜਕਾ ਹੈ ਤੁਹਾਡਾ?
ਹਾਂਜੀ, ਮੇਰੇ ਤਿੰਨ ਲੜਕੇ ਨੇ, ਦੋ ਮੇਰੇ ਲੜਕੇ ਗੁਜ਼ਰ ਚੁੱਕੇ ਨੇ।
ਹੂੰ।
ਉਹਦਾ ਪਰਿਵਾਰ ਵੀ ਇਹ ਵਾਲਾ ਮੇਰਾ ਲੜਕਾ ਸਾਂਭੀ ਜਾਂਦਾ ਹੈ।
ਹੂੰ।
ਵਿਆਹ ਸ਼ਾਦੀਆਂ ਭਰਾਵਾਂ ਦੇ ਬੱਚਿਆਂ ਦਾ ਵਿਆਹ ਕੀਤੀ ਜਾਂਦਾ ਹੈ, ਛੋਟੇ ਛੋਟੇ ਬੱਚੇ ਪਾਲੇ ਸੋ। ਅੱਜ ਮੇਰੇ ਪੁੱਤਰ ਤੇ ਨਜਾਇਜ਼ ਹੋ ਰਹੀ ਹੈ। ਕੋਈ ਮੇਰੇ ਪੁੱਤਰ ਅੱਜ ਤੱਕਣ ਕਾਠਗੜ੍ਹ ਵਿੱਚ ਕਹਿ ਦੇਵੇ ਕਦੇ ਚੋਰੀ,
ਨੌ ਵਾਰ ਕਿਤੇ
ਹੂੰ।
ਕਦੇ ਕੋਈ ਕੋਈ ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਏ ਥਾਣੇ, ਸਾਨੂੰ ਧਮਕੀਆਂ ਬਹੁਤ ਦਿੱਤੀਆਂ ਨੇ।
ਥਾਣੇ ਥਾਣੇ।
ਹੂੰ।
ਤੇ ਉੱਥੇ ਆਪਣੇ ਮੰਡੀ ਵੀ ਗਏ, ਤੇ ਜਦੋਂ ਹੁਣ ਰਾਤ ਇਹ ਕਦੇ ਤਾਂ ਬਾਊ ਸਾਨੂੰ ਫੋਨ ਲਾਵਣ ਤੇ ਕਦੇ ਸਾਡੇ ਬਾਵਾਂ ਨੂੰ ਦਬਾ ਦੇ ਕੇ ਫੋਨ ਕਰਵਾਵਣ ਵੀ ਉਹਨਾਂ ਨੂੰ ਬੁਲਾਓ, ਤੇ ਸਾਡਾ ਸਰਪੰਚ ਨਹੀਂ ਸੀ ਘਰੇ, ਤੇ ਮੈਂ ਕਿ ਸਾਡਾ ਕੋਈ ਮੁਖੀ ਬੰਦਾ ਹੈਗਾ ਨਹੀਂ, ਤੇ ਆਂਦੇ ਤੁਸੀਂ ਦੋ ਜਣੇ ਆ ਜਾਓ।
ਹੂੰ। ਹੂੰ। ਹੂੰ।
ਅਸੀਂ ਫਿਰ ਵੀ ਚਾਰ ਪੰਜ ਜਣੇ, ਦਸ ਜਣੇ ਗਏ ਚੱਲੇ। ਜੇ ਅਸੀਂ ਗਏ ਤੇ ਉੱਥੇ ਜਦੋਂ ਮੈਂ ਮੈਂ ਮੈਂਬਰ ਪੰਚਾਇਤ ਹਾਂ ਤੇ ਹਾਂ ਮੌਜੂਦਾ, ਤੇ ਜਦੋਂ ਮੈਂ ਅੰਦਰ ਗਈ ਐਸਐਚਓ ਮੈਨੂੰ ਧੱਕੇ ਮਾਰ ਤੇ ਬਾਹਰ ਕੱਢ ਦਿੱਤਾ।
ਜੀ, ਮੌਜੂਦਾ ਮੈਂਬਰ ਹੋ ਜੀ। ਹੂੰ।
ਮੈਨੂੰ ਤਾਂ ਬਾਹਰ ਚਲੀ ਜਾ, ਬਾਹਰ ਚਲੀ ਜਾ। ਮੈਂ ਬਾਹਰ ਨਹੀਂ ਨਿਕਲਦੀ ਸੀ। ਮੈਂ ਆਂਦੀ ਸੀ ਮੈਂ ਤੇ ਪੁੱਤਰ ਦੇ ਕੋਲ ਖੜਨਾ ਹੈ, ਮੈਂ ਮੈਂਬਰ ਹਾਂ।
ਹੂੰ।
ਆਂਦਾ ਕੋਈ ਮੈਂਬਰ ਨਹੀਂ, ਕੁਛ ਨਹੀਂ, ਤੂੰ ਨਿਕਲ ਜਾ। ਫਿਰ ਮੈਂ ਉਹਨੂੰ ਬੋਲੀ ਹਾਂ, ਮੈਂ ਕਿ ਤੂੰ ਤੇ ਜੇਬਾਂ ਦੀਆਂ ਕਰੜੀਆਂ ਕਰ ਲਈਆਂ, ਤੂੰ ਜੇਬਾਂ ਭਰ ਲਈਆਂ, ਤੇ ਮੇਰਾ ਪੁੱਤਰ ਤਾਂ ਅੱਜ ਵਿੱਚ ਥਾਣਿਆਂ ਤੇ ਤੂੰ ਵੀ ਨਿਕਲ ਨਹੀਂ ਦਿੰਦਾ ਪਏ, ਭਾ ਲੈ ਸਾਨੂੰ ਪਾਲਚੀ ਨਾ ਮੰਗਵਾ ਲੈ।
ਹੂੰ। ਹੂੰ।
police ਸਾਰੀ ਅੱਗੋਂ ਵਾਲ ਗਈ।
ਤੇ police ਅੱਗੋਂ ਵਾਲ ਕੇ ਮੇਰੇ ਪੁੱਤਰ ਨੂੰ ਬਾਹਰ ਨਹੀਂ ਨਿਕਲ। ਜਿਹੜੇ ਮੇਰੇ ਨਾਲ ਗਏ ਉਹ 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 ਆਂਦੇ ਸਨ ਸਾਡੇ ਤੇ ਪਰਚਾ ਪਰਚਾ ਸਾਡੇ ਤੇ ਵੀ ਨਾ ਇਹਦੇ ਤੇ ਨਾ ਕੱਟ,
ਪੰਚਾਇਤ ਕਹਿੰਦੀ ਸਾਨੂੰ ਨਾਲ ਬਿਠਾਓ, ਅਸੀਂ ਇਹਦੇ ਪੰਚਾਇਤ ਕੋਈ ਕਾਰਵਾਈ ਨਹੀਂ ਹੋਣੀ।
ਜੀ।
ਸਾਡੇ ਤੇ ਕੱਟ।
ਹੂੰ।
ਤੇ ਇਹ ਜਿਹੜਾ ਵੀ ਮਤਲਬ ਇਹ ਮੁੰਡਾ ਮੇਰਾ ਰੋਣ ਲੱਗ ਗਿਆ, ਮੰਮੀ ਰੋਣ ਲੱਗ ਗਈ।
ਹੂੰ।
ਮੈਨੂੰ ਫਿਰ ਇਹਨਾਂ ਨੇ ਮੁਲਾਜ਼ਮ ਭੇਜੇ, ਧੱਕੇ ਮਾਰ ਕੇ ਮੈਨੂੰ ਬਾਹਰ ਕੱਢਿਆ ਗਿਆ। ਇਹ ਮੇਰੇ ਨਾਲ ਬੁਰੇ ਹਾਲ ਕੀਤੇ। ਫਿਰ ਮੈਂ ਬਾਹਰ ਹੀ ਕਰਲਾਈ ਰੋਈ ਗਈ। ਮੈਂ ਗਰੀਬ ਘਰਾਂ ਦੇ ਗਈ ਹਾਂ।
ਇਹ ਇਹ ਮੌਜੂਦਾ SHO ਦੇ ਵੱਲੋਂ ਕੀਤਾ ਗਿਆ ਜੀ?
ਹਾਂਜੀ, ਇਹ ਐਸ ਵਿੱਚ ਐਸ ਐਚ ਵੀ ਐਸੇ ਜੋ ਵਾਰ-ਵਾਰ ਬੁਲਾ ਲੈਂਦਾ, ਸਾਨੂੰ ਬਹੁਤ ਪਰੇਸ਼ਾਨ ਕੀਤੀ ਕਲਾ।
ਵਾਰ-ਵਾਰ ਬੁਲਾ ਲੈਂਦਾ, ਦੂਜੇ ਦਿਨ
ਅਸੀਂ ਸਹੁੰ ਚੱਕਣੇ
ਦਾਰੂ ਪੀਂਦਾ ਹੈ ਜੀ, ਸ਼ਾਮ ਫੁੱਲ ਹੁੰਦਾ ਜੀ।
ਹੂੰ
ਸਤਾਰਾਂ ਦੇ ਸਤਾਰਾਂ ਬੰਦੇ ਮੇਰੇ ਨਾਲ ਖੜੇ ਨੇ ਜਿਹੜੇ ਮੇਰੇ ਪੁੱਤਰ ਨਾਲ ਕੰਮ ਕਰਦੇ ਰਹੇ।
ਸਤਾਰਾਂ ਧੀਆਂ ਪੁੱਤਰ ਲੈ ਕੇ ਵੜਦੇ ਆ ਜੀ।
ਬੱਚੇ ਲੈ ਤੇ ਗੁਰਦਰ ਵੜਦਾ ਹੈ ਤੇ ਮੇਰੇ ਲੜਕੇ ਨੇ ਕਿਹਾ ਹੈ ਵੀ ਮੈਂ ਮੈਨੂੰ ਤੁਸੀਂ ਦਬਾ ਦਿੱਤੀ ਖੜੇ ਜੇ, ਮੇਰੇ ਤੇ ਪਰਚਾ ਕੱਟਦੇ ਜੇ ਤੇ ਮੈਂ ਚੱਲ ਵੀ ਰੱਖ ਦੇਣਾ ਤੇ ਮਿੱਠੂ ਆੜਤੀ ਚੱਕ ਲਵੇ।
ਹੂੰ ਹੂੰ ਹੂੰ
ਤੇ ਉਹ ਮਗਰ ਜਿਹੜੇ ਹੋਰ ਆਏ ਨੇ ਆੜਤੀਏ, ਉਹਨਾਂ ਦੇ ਮਗਰ ਪੱਖ ਦੇ ਵਿੱਚ ਬੋਲ ਗਏ ਨੇ, ਆਂਦੇ ਆ ਕਿ ਉਹ ਤੂੰ ਨਾ ਬੋਲ।
ਇੱਕ ਸਾਡੇ ਯੂਨੀਅਨ ਬਣੀ ਜੀ।
ਹੂੰ
ਉਹ ਕਹਿੰਦੇ ਆ ਕਿ ਤੂੰ ਦੂਜਾ ਕਿਹੜੀ ਗੱਲ ਉਹ ਆਖੇ ਵੀ ਮਿੱਠੂ ਚੱਕੇ, ਇਹ ਆਖੇ ਗੁਰਦੀਪ ਚੱਕੇ ਦਾ ਖੁਦ ਗੁਰਦੀਪ ਚੋਰ ਹੈ।
ਹੂੰ ਹੂੰ
ਗੁਰਦੀਪ ਉਹਨਾਂ ਦਾ ਮਨੀਮ ਹੈ, ਨਾਲੇ ਨੰਬਰਦਾਰ ਹੈ। ਉਹਦੇ ਕੋਲ ਦੋ ਦੁਕਾ ਵੀ ਲੇਬਰਾਂ ਚੱਲ ਰਹੀਆਂ ਨੇ ਤੇ ਇਹ ਸਾਨੂੰ ਦਬਾਅ ਨਾਲ ਚੋਰੀ ਚ ਪਾਇਆ ਗਿਆ।
ਹੂੰ
ਤੇ ਅਸੀਂ ਗਰੀਬ ਬੰਦੇ ਤੇ ਅਸੀਂ ਵਾਅਦਾ ਕਰ ਰਹੇ ਵੀ ਸੋਮਵਾਰ ਅਸੀਂ ਵੀ ਮੰਗ ਪਿੰਨ ਤੇ ਘਰ ਦੀ ਜਗ੍ਹਾ ਵੇਚ ਕੇ ਤੇ ਅਸੀਂ ਪੈਸੇ ਭਰ ਦੇਵਾਂਗੇ।
ਹੂੰ ਹੂੰ
ਕੱਢਦੇ ਨਹੀਂ ਸੀ ਅੰਦਰੋਂ ਬਾਹਰ ਨਿਕਲਦੇ।
ਸਾਨੂੰ ਕੱਢਦੇ ਨਹੀਂ ਸੀ ਬਾਹਰ ਤੇ ਫਿਰ ਬੰਦਿਆਂ ਨੇ ਬਾਹਰ ਕਢਾਇਆ ਮੇਰੇ ਪੁੱਤਰ ਨੂੰ।
ਸਰਪੰਚ ਦੇ ਭਰਾ ਨੇ ਜ਼ਿੰਮੇਵਾਰੀ ਚੱਕ ਕੇ ਕਢਵਾ ਕੇ ਲਿਆਂਦਾ ਬਾਹਰ।
ਸਾਡੇ ਅੱਜ ਨਾ ਅੱਠ ਦਸ ਦਿਨ ਹੋ ਗਏ ਨੇ ਰੋਟੀ ਨਹੀਂ ਕਦੇ ਖਾਧੀ। ਸਾਡੇ ਉਵੇਂ ਪੱਕਾ ਰਹਿੰਦੇ ਹੋ, ਵੇਖੋ ਗੱਟਾ ਭਰਾ ਜਾ ਸੀ ਰੋਟੀਆਂ ਦਾ ਜਿਹੜਾ ਬਣਾ ਪਿਆ। ਤੇ ਮੇਰੇ ਪੁੱਤਰ ਕੋਲ ਦੋ ਬੱਚਿਆਂ ਦੀ, ਮੇਰੇ ਪੁੱਤਰਾਂ ਦੀ ਔਲਾਦ ਹੈ ਮੇਰੇ ਪੁੱਤਰ ਕੋਲ, ਤੇ ਨਾਲ ਮੇਰੇ ਵੀ ਘਰ ਵਾਲਾ ਮਰ ਗਿਆ ਤੇ ਨਾਲ ਮੰਮੀਆਂ ਦੇ ਆਸਰੇ ਆ।
ਹੂੰ
ਤੇ ਮੇਰੇ ਪੁੱਤਰ ਦੀ ਸੌ ਸਾਰਾ ਪਿੰਡ ਦੇਵਣ ਨੂੰ ਤਿਆਰ ਹੈ ਤੇ ਮੇਰੇ ਬੱਚੇ ਨੂੰ ਬਹੁਤ ਪਰੇਸ਼ਾਨ ਕਰਦੇ ਪਏ।
ਹੂੰ
ਮੈਂ ਹੱਥ ਜੋੜਨੀ ਆ, ਐਸਐਚਓ ਸਾਹਿਬ ਦਵਾਇਆ ਜਾਵੇ ਤੇ ਐਸਐਚਓ ਤੇ ਬਣਦੀ ਕਾਰਵਾਈ ਵੀ ਕੀਤੀ ਜਾਵੇ ਜਿਹੜਾ ਸਾਨੂੰ ਦਾਬੇ ਤੇ ਮੈਨੂੰ ਧੱਕੇ ਮਾਰੇ ਸੀ।
ਵੀ ਇਨਸਾਫ ਦਵਾਇਆ ਜਾਵੇ ਸਾਨੂੰ।
SHO ਦੇ ਵੱਲੋਂ ਤੁਹਾਨੂੰ ਧੱਕੇ ਮਾਰੇ ਗਏ ਆ ਥਾਣੇ ਦੇ ਵਿੱਚ?
ਹਾਂਜੀ, ਐਸ ਹਾਂਜੀ, ਥਾਣੇ ਦੇ ਵਿੱਚ।
ਤੁਹਾਡੇ ਪਿੰਡ ਦੀ ਪੰਚਾਇਤ ਵੀ ਨਾਲ ਸੀ?
ਆ ਨਾਲ ਪੰਚਾਇਤ ਵਿਸਿਆਂ ਦੇ ਬਾਹਰ ਨਿਕਲ ਜਾ, ਬਾਹਰ ਨਿਕਲ।
ਸਰ, ਇੱਕ ਰਾਜ ਕੁਮਾਰ ਹੈਗਾ ਜੀ,
ਹੂੰ
ਮੈਂ ਉਹਨੂੰ ਪੁੱਤਰ ਵੀ ਬੋਲਦੀ ਸੀ, ਮੈਂ ਆਂਹਦੀ ਸੀ ਪੁੱਤਰ ਤੂੰ ਨਾ।
ਉਹ ਮੇਰੇ ਗਲਮੇ ਤੋਂ ਨੇ ਫੜਿਆ ਜੀ।
ਤੇ
ਜੇਕਰ ਮਾਤਾ ਤੁਸੀਂ ਸੱਚੇ ਆ ਤਾਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਨੇ ਆ ਇਹ ਸਾਡੀ ਬਣਦੀ ਕਾਰਵਾਈ ਇਹ ਕੀਤੀ ਜਾਵੇ ਤੇ ਅਸੀਂ ਗਰੀਬ ਬੰਦੇ ਆਂ ਤੇ ਚੱਕੇ ਤਾਂ ਮਿੱਠੂ ਦੇ ਪੁੱਤਰ ਨੂੰ ਚੁਕਾਵਣੇ ਨੇ,
ਹੂੰ ਹੂੰ
ਸਾਲ ਬਾਅਦ ਵੀ ਬਣ ਜਾਈਏ ਮਿੱਠੂ, ਸਾਡੇ ਤੇ ਕਾਰਵਾਈ ਕਰ।
ਨਹੀਂ ਤਾਂ ਅਸੀਂ ਨਹੀਂ ਚੁਕਾਉਣੇ। ਸਾਲ ਬਾਅਦ ਬਣ ਤਾਂ ਵੀ ਮੈਂ ਬੈਠੀ
ਧੰਨਵਾਦ ਮਾਤਾ ਜੀ।
ਠੀਕ।
ਸੋ ਇਹ ਇਹਨਾਂ ਪਰਿਵਾਰ ਦੀ, ਇਹਨਾਂ ਦੀ ਮਾਤਾ ਜੀ ਆ ਜਿਹੜੇ ਜਿਨ੍ਹਾਂ ਨੇ ਰੋ ਰੋ ਕੇ ਆਪਣੀ ਜਿਹੜੀ ਗੱਲਬਾਤ ਦੱਸੀ ਆ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਬਿਲਕੁਲ ਝੂਠਾ ਇਲਜ਼ਾਮ ਜਿਹੜਾ ਲਾਇਆ ਗਿਆ ਏ। ਤਾਂ ਸਾਡੇ ਨਾਲ ਅਹ, ਪ੍ਰਧਾਨ ਜੀ ਵੀ ਮੌਜੂਦ ਆ। ਪ੍ਰਧਾਨ ਜੀ, ਕੀ ਕਾਰਨ ਆ ਜਿਹੜਾ ਇਹ ਸਾਰੀ ਗੱਲਬਾਤ ਆ, ਅਹ, ਜਿਹੜੇ ਗੱਟਿਆਂ ਦੇ ਐਲੀਗੇਸ਼ਨ ਲੱਗੇ ਆ, ਦੱਸੋਗੇ ਸਾਰੀ ਗੱਲਬਾਤ ਜੀ?
ਤੁਹਾਨੂੰ ਪਰਿਵਾਰ ਨੇ ਆਪਦੇ ਹਾਲਾਤ ਦੱਸ ਹੀ ਦਿੱਤੇ ਨੇ। ਰੋ ਰੋ ਕੇ SHO ਦੀ ਜਾਨ ਨੂੰ ਰੋ ਰਹੇ ਨੇ ਕਿ ਜਿਨੇ ਇਹਨਾਂ ਨੂੰ ਇੱਕ ਬਜ਼ੁਰਗ ਮਾਤਾ ਨੂੰ ਧੱਕੇ ਮਾਰ ਕੇ ਇੱਥੋਂ ਅਹ, ਘਸੀਟ ਕੇ ਲਿਜਾਣ ਦੀ ਕੋਸ਼ਿਸ਼ ਕੀਤੀ।
ਹੂੰ
ਇੱਕ ਪੰਚਾਇਤ ਮੈਂਬਰ ਹੋਣ ਦੇ ਨਾਤੇ ਉਹਨਾਂ ਦੀ ਰਿਸਪੈਕਟ ਨਹੀਂ ਕੀਤੀ ਇਹਨੇ SHO ਨੇ, ਪਰਮਜੀਤ ਸਿੰਘ ਨੇ।
ਹੂੰ ਹੂੰ
ਗੱਲ ਹੈਗੀ ਕਿ ਜਦੋਂ ਇਹ ਚੋਰੀ ਲੱਗ ਗਈ ਇਹਨਾਂ ਦੇ ਨਾਮ, ਚੋਰੀ ਲੱਗੀ।
ਹੂੰ
ਚੋਰ ਕਹਿ ਰਹੇ ਨੇ, ਜੇ ਇਹਨਾਂ ਨੂੰ ਚੋਰ ਬਣਾ ਹੀ ਦਿੱਤਾ, ਉਹ ਕਹਿ ਰਹੇ ਨੇ ਕਿ ਅਸੀਂ ਰੱਖ ਦਿੰਨੇ ਗੁਰਦੁਆਰਾ ਸਾਹਿਬ ਜੀ, ਤੇ ਜੋ ਗੁਰਦੁਆਰਾ ਸਾਹਿਬ ਦੇ ਵਿੱਚੋਂ ਮਿੱਠੂ ਜਿਹੜਾ ਆੜਤੀਆ ਹੈਗਾ ਹਰਦੇਵ ਸਿੰਘ, ਉਹ ਚੁੱਕ ਲਵੇ।
ਹੂੰ ਹੂੰ ਹੂੰ
ਜਦੋਂ ਮਿੱਠੂ ਆੜਤੀਏ ਨੇ ਇਹਨਾਂ ਦੇ ਇਲਜ਼ਾਮ ਲਾਤਾ ਤੇ ਉਹ ਚੁੱਕ ਲਵੇ।
ਬਿਲਕੁਲ ਜੀ,
ਜਦੋਂ ਇਹ ਨੇਮ ਦਿੰਦੇ ਪਏ ਨੇ, ਫਿਰ ਕਿਉਂ ਇਹਨਾਂ ਨੂੰ ਹਰਾਸਮੈਂਟ ਕੀਤਾ ਪਿਆ?
ਹੂੰ
ਹਾਂ,
ਇੱਕ ਪ੍ਰਧਾਨ ਜੀ, ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਨੂੰ ਅਹ, ਪਿਸਤੌਲ ਦੀ ਨੋਕ ਤੇ ਧਮਕੀਆਂ ਮਿਲੀਆਂ ਹੈ, ਜਾਤੀ ਸ਼ਬਦ ਵੀ ਬੋਲੇ ਗਏ ਆ।
ਦੇਖੋ, ਤੁਹਾਨੂੰ ਉਹ ਭਾਈ ਸਾਹਿਬ ਨੇ ਦੱਸ ਹੀ ਦਿੱਤਾ ਇੱਕ, ਵੇਖੋ ਕਿੱਡਾ ਗੰਦਾ ਹੋਣਾ ਕੰਮ ਕੀਤਾ, ਲਿਜਾ ਕੇ ਦਾਰੂ ਪਿਆ ਕੇ ਉਹਨੂੰ ਕਹਿ ਰਹੇ ਸੀ ਕਿ ਇਹਨਾਂ ਦੇ ਐਲੀਗੇਸ਼ਨ ਲਾ ਦੇ, ਤੂੰ ਕਹਿ ਦੇ ਤੇ ਕਿ ਇਹਨਾਂ ਨੇ ਚੋਰੀ ਕੀਤੀ ਹੈਗੀ ਹੈ, ਚੌਦਾਂ ਜਣਿਆਂ ਨੇ ਜਾਂ ਕੁਝ ਵੀ ਚੋਰੀ ਕੀਤੀ ਇਹਨਾਂ ਨੇ, ਤੇ ਤੁਸੀਂ ਸਤਾਰਾਂ ਜਣਿਆਂ ਦਾ ਨਾਮ ਲੈ ਦੇ।
ਹੂੰ ਹੂੰ
ਕਹਿ ਰਿਹਾ ਸੀ ਇਹਨਾਂ ਨੂੰ ਬਜ਼ੁਰਗ ਬੰਦੇ ਨੂੰ ਇੱਕ ਨੂੰ ਦਾਰੂ ਪਿਆ ਕੇ ਨਸ਼ਾ ਨਸ਼ੇ ਦੀ ਨੋਕ ਤੇ ਜਾ ਕੇ ਦੇ ਉਹਦੇ ਤੋਂ ਵੀਡੀਓ ਦੀ ਬਣਾਈ ਗਈ।
ਹੂੰ
ਵੀਹ ਹਜ਼ਾਰ ਰੁਪਿਆ ਉਹਨੂੰ ਕਹਿੰਦੇ ਵੀਹ ਹਜ਼ਾਰ ਰੁਪਿਆ ਲੈ ਲਈ ਤੇ ਤੂੰ ਉਹਨਾਂ ਦਾ ਨਾਮ ਲੈ ਦੇ।
ਹੂੰ
ਦੇਖੋ, ਉਹਦੀ ਵੀਡੀਓ ਬਣਾਈ ਗਈ, ਵੀਡੀਓ ਨੂੰ ਉਹ ਕਰਕੇ ਅੱਗੇ ਤੇ ਪਰਿਵਾਰਾਂ ਨੂੰ ਹਰਾਸਮੈਂਟ ਕੀਤਾ ਜਾਂਦਾ, ਇਹ ਨਹੀਂ ਹੋਣ ਦਿਆਂਗੇ।
ਧੰਨਵਾਦ। ਸੋ ਪਿੰਡ ਕਾਠਗੜ੍ਹ ਦੇ ਵਿੱਚ ਪਹੁੰਚੇ ਅੱਜ, ਕਾਠਗੜ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਰਿਵਾਰ ਤੇ ਬੜੇ ਵੱਡੇ ਦੋਸ਼ ਲੱਗੇ ਆ, ਇੱਕ ਸੌ ਬਾਨਵੇਂ ਗੱਟੇ ਜਿਹੜੇ ਅ, ਚੋਰੀ ਹੋਏ ਸੀ, ਪਰ ਉਹ ਜਿਹੜੇ ਦੋਸ਼ ਆ ਇਹਨਾਂ ਅ, ਸਤਾਰਾਂ ਸਤਾਰਾਂ ਜਿਹੜਿਆਂ ਤੇ ਅ, ਜਿਹੜੇ ਦੋਸ਼ ਆ ਉਹ ਲੱਗੇ ਆ। ਤਾਂ ਪਰਿਵਾਰ ਨੇ ਕੈਮਰੇ ਦੇ ਸਾਹਮਣੇ ਆ ਕੇ ਆਪਣੇ ਜਿਹੜੇ ਦੋਸ਼ ਆ ਇਹਨਾਂ ਤੇ ਲੱਗੇ ਉਹ ਸਿਰੇ ਤੋਂ ਨਕਾਰੇ ਆ। ਤਾਂ ਹੋਰ ਵੀ ਪਰਿਵਾਰ ਸਾਡੇ ਨਾਲ ਮੌਜੂਦ ਹੈ। ਕੀ ਨਾਮ ਆ ਜੀ?
ਬਲਵਿੰਦਰ ਕੌਰ ਸਰ,
ਇਹ ਮਹਿੰਦਰ ਸਿੰਘ ਘਰ ਦੀ
ਇਹ ਮਹਿੰਦਰ ਸਿੰਘ ਦੀ ਪਤਨੀ ਜੀ।
ਪਤਨੀ ਮਹਿੰਦਰ ਸਿੰਘ। ਹਾਂਜੀ
ਜਿਹੜੇ ਤੁਹਾਡੇ ਹਸਬੰਡ ਤੇ ਦੋਸ਼ ਲੱਗੇ ਲੈ, ਕੀ ਕੀ ਕਹਿਣਾ ਚਾਹੋਗੇ ਜੀ?
ਸਰ ਜੀ, ਕਹਿੰਦੇ ਸਾਨੂੰ ਚੋਰੀ ਦਾ ਝੂਠਾ ਇਲਜ਼ਾਮ ਲਵਾਇਆ ਗਿਆ ਹੈ, ਲਾਇਆ ਗਿਆ ਸਾਡੇ ਤੇ, ਤੇ ਸਾਨੂੰ ਇਨਸਾਫ ਦੀ ਮੰਗ ਮੰਗਦੇ ਆ ਵੀ ਸਾਡੇ ਬੰਦੇ ਗਲਤ ਨਹੀਂ ਹੈਗੇ ਕੋਈ ਵੀ ਪਰਿਵਾਰ ਤੇ ਝੂਠਾ ਇਲਜ਼ਾਮ ਹੈ ਸਾਡੇ ਨਾਲ।
ਹੂੰ ਹੂੰ
ਬਹੁਤ ਗਲਤ ਫੋਨ ਤੇ ਵੀ ਬੋਲਦੇ ਰਹੇ ਨੇ, ਸਾਡੇ ਫੋਨ ਤੇ ਰਿਕਾਰਡਿੰਗ ਨਹੀਂ ਲੱਗੀ ਸੀ।
ਕੌਣ ਬੋਲਦਾ ਸੀਗਾ ਜੀ?
ਉਹ ਐਸਐਚ ਦਾ ਨਾਮ ਕੀ ਹੈ? ਪਰਮਜੀਤ।
ਹੂੰ
ਰਾਤ ਵੀ ਨੌ ਵਜੇ ਦਾ ਟਾਈਮ ਸੀ, ਕਹਿੰਦਾ।
SHO ਤੁਹਾਨੂੰ ਫੋਨ ਕਰਦਾ ਜੀ?
ਹਾਂਜੀ, ਰਾਤ ਨੌ ਵਜੇ ਦਾ ਟਾਈਮ ਸੀ, ਕਹਿੰਦਾ ਹੁਣੇ ਹੁਣੇ ਆਓ, ਨਹੀਂ ਤਾਂ ਤੈਨੂੰ ਚੱਕ ਕੇ ਲੈ ਆਉਣਾ, ਤੂੰ ਕੱਲਾ ਹੀ ਆ ਜਾ।
ਕੀ ਕਹਿੰਦਾ ਜੀ? ਹੂੰ ਹੂੰ
ਕਹਿੰਦਾ ਕਹਿੰਦਾ ਤੇਰਾ ਨਿਬੇੜਦੇ ਆ ਰੌਲਾ ਰੋਜ਼ ਤੁਸੀਂ, ਕਹਿੰਦਾ ਦਸ ਵਾਰੀ ਆ ਚੁੱਕੇ ਜੇ ਪੰਚਾਇਤ ਲੈ ਕੇ, ਕਹਿੰਦਾ ਲਾਸਟ ਵਾਰੀ ਹੈ, ਤੁਸੀਂ ਆਓ। ਉੱਥੇ ਹਾਂਜੀ, ਇਹ ਚਲੇ ਗਏ ਸੀ ਚਾਰ ਪੰਜ ਬੰਦੇ ਲੈ ਕੇ ਪੰਚਾਇਤ ਦੀ।
ਫਿਰ ਲੈ ਗਿਆ ਜੀ? ਹੂੰ ਹੂੰ ਨਿਬੜ ਗਿਆ ਸੀ ਫਿਰ ਰੌਲਾ?
ਉੱਥੇ ਨਹੀਂ ਸਰ ਜੀ ਨਿਬੜਿਆ। ਉੱਥੇ ਗੱਲਾਂ ਬਾਤਾਂ ਅੱਗੋਂ ਪਿੱਛੋਂ ਕਰਦੇ ਰਹੇ ਤੇ ਉੱਥੇ ਇਹਨਾਂ ਨੂੰ ਅੰਦਰ ਬਿਠਾ ਲਿਆ ਤੇ ਕਹਿੰਦੇ ਵੀ ਇੱਥੇ ਹੁਣ ਗੱਲ ਕਰ ਸਾਡੇ ਨਾਲ, ਤੇਰੇ ਤੇ ਪਰਚਾ
ਹੂੰ
ਸੱਸ ਮੇਰੇ ਨੂੰ ਧੱਕੇ ਮਾਰੇ,
ਪਾਈਏ, ਪਰਚਾ ਪਾਈਏ ਜਾਂ ਕੀ ਕਰੀਏ।
ਹੂੰ
ਇਹ ਕਹਿੰਦੇ ਜੀ ਸਰ ਬੈਠਾ, ਮੈਂ ਪਰਚਾ ਪਾ ਦੋ, ਜੇ ਮੈਂ ਚੋਰ ਹੈਗਾ ਤਾਂ ਮੇਰੇ ਤੇ ਪਰਚਾ ਕਰ ਦੋ।
ਹੂੰ ਜੀ ਜੀ ਜੀ
ਕਹਿੰਦਾ ਨਹੀਂ ਮ, ਪਰਚਾ ਨਹੀਂ, ਤੂੰ ਕਹਿੰਦਾ ਦੰਡ ਭਰ ਦੇ, ਕਹਿੰਦਾ ਕਹਿੰਦਾ ਤੈਨੂੰ ਕੱਢ ਦੇਵਾਂਗੇ ਬਾਹਰ।
ਅੱਛਾ।
ਤੇ ਹਾਂ, ਤੂੰ ਹੀ ਚੱਕੇ ਆ।
ਹੂੰ
ਤੇ ਪਹਿਲਾਂ ਹੈਗੇ ਸੀ ਇੱਕ ਸੌ ਬਾਨਵੇਂ ਗੱਟੇ ਤੇ ਹੁਣ ਡੇਢ ਸੌ ਗੱਟਾ ਪਾਇਆ ਗਿਆ ਹੈ।
ਹੁਣ ਕੌਣ ਕਹਿ ਰਿਹਾ ਡੇਢ ਸੌ ਗੱਟਾ ਜੀ?
ਹੁਣ ਆਪ ਹੀ ਬੋਲੀ ਜਾਂਦਾ ਮਿੱਠੂ ਆੜਤੀ।
ਇਹ ਆਪ ਹੀ ਬੋਲੀ ਜਾਂਦੇ ਨੇ।
ਅੱਛਾ, ਪਹਿਲਾਂ ਇੱਕ ਸੌ ਬਾਨਵੇਂ, ਹੁਣ ਡੇਢ ਸੌ ਕਹਿ ਰਹੇ।
ਹਾਂਜੀ, ਹੁਣ ਡੇਢ ਸੌ ਦੀ ਸਾਡੇ ਤੇ ਰੋਜ਼ਾਨਾ ਭਰਵਾਇਆ ਜਾ ਰਿਹਾ ਧੱਕੇ ਨਾਲ।
ਹੂੰ ਹੂੰ
ਅਸੀਂ ਗਰੀਬ ਘਰ ਹਾਂ, ਸਾਡੇ ਤੋਂ ਪਰੇ ਨਹੀਂ ਜਾ ਸਕਦੇ ਤੇ ਸਾਨੂੰ ਇਨਸਾਫ ਦੀ ਮੰਗ
ਕੀ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਵੀ ਸਾਡਾ ਫੈਸਲਾ ਕਰਵਾਇਆ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਅਸੀਂ ਝੂਠੇ ਹਾਂ ਤਾਂ ਸਾਡੇ ਤੇ ਕੀਤੀ ਜਾਵੇ।
ਹੂੰ ਧੰਨਵਾਦ। ਹਾਂਜੀ,
ਮੈਂ ਜੋ ਕਿ ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ, ਮੈਂ ਆਪਾ ਦਾ ਆਪ ਅੱਜ ਹਿਸਾਬ ਕਰਾਉਣ ਗਿਆ ਸੀ, ਪਰ ਸਾਡੀ ਲੇਬਰ ਇਸ ਆੜਤੀਆਂ ਨੇ, ਇਸ ਯੂਨੀਅਨ ਨੇ, ਮੈਂ ਦੂਜੇ ਆੜਤੀ ਨੂੰ ਕਹਿ ਕੇ ਮੇਰੀ ਲੇਬਰ ਵੀ ਰੋਕੀ ਜਾ ਰਹੀ ਹੈ, ਰੁਕ ਨਹੀਂ ਦੇ ਰਹੇ, ਹਿਸਾਬ ਨਹੀਂ ਕਰ ਰਹੇ ਜੀ। ਕਹਿੰਦੇ ਮੇਰੀ ਹੈਗੀ ਹੈ ਜੀ ਲੱਖ ਦੇ ਲੱਖ ਰੁਪਈਆ।
ਕਿੰਨੀ ਕਿੰਨੀ ਕੁ ਲੇਬਰ ਹੈ ਜੀ? ਲੱਖ ਰੁਪਈਆ ਉਹ ਵੀ ਰੋਕੀ ਹੈ ਜੀ?
ਹਾਂਜੀ। ਹਾਂਜੀ, ਉਹ ਵੀ ਰੋਕੀ ਪਈ ਹੈ ਜੀ।
ਹੂੰ
ਅਸੀਂ ਗਰੀਬ ਝੋਨਾ ਲਾਉਣ ਤੋਂ ਬੈਠੇ ਹਾਂ, ਸਭ ਇਸ ਬਹੁਤ ਪਰੇਸ਼ਾਨ ਹੋ ਰਹੇ।
ਹੂੰ ਇਹ ਪਰਿਵਾਰ ਤੇ ਜਿਹੜੇ ਦੋਸ਼ ਲੱਗੇ ਸੀ ਇਹਨਾਂ ਨੇ ਸਿਰੇ ਤੋਂ ਨਕਾਰੇ ਆ। ਤਾਂ SHO ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕੀ ਇਸ ਤਰ੍ਹਾਂ ਦਾ ਮਾਮਲਾ ਹੈ, ਕਿਉਂ ਇਹਨਾਂ ਤੇ ਦੋਸ਼ ਲੱਗੇ ਗਏ ਆ। ਸਾਰੇ ਇੱਕ ਵੈਰੋਕਾ ਤੋਂ ਦਾਣਾ ਮੰਡੀ ਦਾ ਮਸਲਾ ਏ ਪਿੰਡ ਕਾਠਗੜ੍ਹ ਤੋਂ ਮਹਿੰਦਰ ਸਿੰਘ ਦਾ, ਕੀ ਮਾਮਲਾ ਹੈ ਜੀ?
ਉਹ ਜੀ ਇੱਕ ਗੁਰਦੀਪ ਸਿੰਘ ਏ, ਪੁੱਤਰ ਫੌਜਾ ਸਿੰਘ ਦਾ, ਗੁਮਾਨੀ ਵਾਲੇ ਖੂਹ ਦਾ, ਜਿਹੜਾ ਹਾਕਮ ਹਰਦੇਵ ਸਿੰਘ ਦੀ ਮੈਸਰ ਤੇ ਉਹ ਜਿਹੜਾ ਆਪਣੇ ਲੱਗਿਆ ਹੋਇਆ ਆਪਣੇ ਮਣੀਮ ਜਾਂ ਉਹਨੂੰ ਕੀ ਕਹਿ ਦਿੰਦੇ, ਤੋਲਾ ਲੱਗਿਆ ਹੋਇਆ, ਉਹਦੇ ਵੱਲੋਂ ਐਲੀਗੇਸ਼ਨ ਲਾਇਆ ਗਿਆ ਵੀ ਮਹਿੰਦਰ ਸਿੰਘ ਜਿਹੜੀ ਤੇ ਉਹਦੀ ਜਿਹੜੀ ਲੇਬਰ ਏ, ਉਹਨਾਂ ਦੀ ਆੜਤ ਤੋਂ ਜਿਹੜੇ ਇੱਕ ਸੌ ਉਣੰਜਾ ਗੱਟੇ ਜਿਹੜੇ ਨੇ ਉਹ ਭੁਲੇਖੇ ਨਾਲ ਲਾ ਲਓ ਜਾਂ ਜਾਣ ਬੁੱਝ ਕੇ ਚੱਕ ਕੇ ਲੈ ਗਏ ਨੇ।
ਹਾਂਜੀ, ਪਹਿਲਾਂ ਇੱਕ ਸੌ ਬਾਨਵੇਂ ਗੱਟਿਆਂ ਦਾ ਦੋਸ਼ ਸੀਗਾ ਸਰ, ਫਿਰ ਇੱਕ ਸੌ ਉਣੰਜਾ ਹੋ ਗਈ।
ਨਹੀਂ, ਮੇਰੇ ਕੋਲ ਜਿਹੜਾ ਇਹਨਾਂ ਵੱਲੋਂ ਜਿਹੜਾ ਦੋਸ਼ ਲਾਇਆ ਗਿਆ ਇੱਕ ਸੌ ਉਣੰਜਾ ਦਾ ਹੀ ਲਾਇਆ ਗਿਆ, ਪਰ ਮਹਿੰਦਰ ਸਿੰਘ ਪਾਰਟੀ ਆਪਣੇ ਵੱਲੋਂ ਹੀ ਕਹਿ ਰਹੀ ਵੀ ਜਿਹੜਾ ਮੇਰੇ ਤੇ ਇੱਕ ਸੌ ਬਾਨਵੇਂ ਗੱਟਿਆਂ ਦਾ ਦੋਸ਼ ਸੀ, ਪਰ ਮੇਰੇ ਕੋਲੋਂ ਜਿਹੜੀ ਉਹਨਾਂ ਵੱਲੋਂ ਦਰਖਾਸਤ ਦਿੱਤੀ ਉਹ ਇੱਕ ਸੌ ਉਣੰਜਾ ਗੱਟਿਆਂ ਦਾ।
ਜਿਵੇਂ ਮਹਿੰਦਰ ਸਿੰਘ ਦਾ ਕਹਿਣਾ ਹੈ ਕਿ ਸਾਡੇ ਤੇ ਹਰਦੇਵ ਸਿੰਘ ਆੜ੍ਹਤੀਏ ਵੱਲੋਂ ਪਿਸਤੌਲ ਦੀ ਨੋਕ ਤੇ ਸਾਡੇ ਤੇ ਵਾਰ ਕੀਤਾ ਗਿਆ, ਇਹ ਜਾਤੀ ਸ਼ਬਦ ਵੀ ਉਹ ਕਹਿੰਦੇ ਸਾਨੂੰ ਬੋਲੇ ਗਏ, ਉਹ ਕੀ ਮਾਮਲਾ ਜੀ?
ਇਸ ਸੰਬੰਧੀ ਸਾਡੇ ਕੋਲ ਅਜੇ ਕੋਈ ਗੱਲਬਾਤ ਸਾਹਮਣੇ ਨਹੀਂ ਆਈ।
ਜਿਵੇਂ ਇੱਥੇ ਪੰਚਾਇਤ ਇਕੱਠੀ ਹੋਈ ਸੀ ਥਾਣੇ ਦੇ ਵਿੱਚ, ਕਾਫੀ ਉਹਨਾਂ ਦੇ ਪਿੰਡ ਦੇ ਲੋਕ ਵੀ ਆਏ ਸੀ, ਤਾਂ ਉਹਨਾਂ ਦੀ ਬਜ਼ੁਰਗ ਮਾਤਾ ਦਾ ਕਹਿਣਾ ਹੈ ਕਿ ਮੈਨੂੰ SHO ਸਾਹਿਬ ਦੇ ਉਹਨਾਂ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਗਈ ਆ, ਸਾਡੇ ਘਰੇ ਆ ਕੇ SHO ਨੇ ਸਾਨੂੰ ਧੱਕੇ ਹੀ ਮਾਰੇ ਆ।
ਨਾ ਤਾਂ ਮੈਂ ਉਹਨਾਂ ਦੇ ਘਰ ਗਿਆ ਜੀ, ਇੱਥੇ ਪੂਰੀ ਪੰਚਾਇਤ ਜਿਹੜੀ ਆਈ ਸੀਗੀ ਥਾਣੇ ਦੇ ਵਿੱਚ, ਨਾਲ ਬੰਦੇ ਮੋਹਤਬਰ ਬੰਦੇ ਸੀ, ਦੋਵਾਂ ਪਾਰਟੀਆਂ ਦੋਵਾਂ ਧਿਰਾਂ ਦਾ ਰਾਜੀਨਾਮੇ ਦੀ ਗੱਲ ਚੱਲਦੀ ਰਹੀ। ਮੇਰੇ ਵੱਲੋਂ ਕਿਸੇ ਨੂੰ ਵੀ ਕੋਈ ਮਾੜਾ ਸ਼ਬਦ ਨਹੀਂ ਬੋਲਿਆ।
ਜਿਵੇਂ ਸਰ ਇੱਕ SCccommision ਦੀ ਲੈਟਰ ਆਈ ਆ, ਉਸ ਦਾ ਕੀ ਸੰਬੰਧ ਹੈ?
ਅਜੇ ਤੱਕ ਸਾਡੇ ਕੋਲ ਕੋਈ ਹਾਰਡ ਕਾਪੀ ਵਗੈਰਾ ਨਹੀਂ ਸੇਵ ਹੋਈ, ਮਸੂਲ ਹੋਈ, ਪਰ ਇੱਕ ਮੈਨੂੰ ਅਨਨੋਨ ਨੰਬਰ ਤੋਂ ਜਿਹੜਾ ਉਹ ਭੇਜ ਰਿਹਾ ਸੀ, ਪਤਾ ਨਹੀਂ ਉਹ ਕੌਣ।
ਅਹ ਮਹਿੰਦਰ ਸਿੰਘ ਦੀ ਮਾਤਾ ਦੇ ਵੱਲੋਂ ਕਹਿਣਾ ਹੈ ਕਿ ਅਹ ਜਿਹੜਾ ਮੇਰਾ ਬੇਟਾ ਹੈ ਉਹ ਬਿਲਕੁਲ ਨਿਰਦੋਸ਼ ਆ, ਤਾਂ ਕਿਸ ਤਰ੍ਹਾਂ ਦੀ ਤੁਸੀਂ ਕਾਰਵਾਈ ਕਰ ਰਹੇ ਹੋ?
ਆ ਜੇਕਰ ਉਹ ਪੜਤਾਲ ਤੋਂ ਨਿਰਦੋਸ਼ ਪਾਇਆ ਗਿਆ ਤਾਂ ਫਿਰ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਊ। ਜੇ ਦੋਸ਼ੀ ਪਾਇਆ ਗਿਆ ਤੇ ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਜਿਹੜੀ ਜੋ ਬਣਦੀ ਜੋ ਕਾਰਵਾਈ ਕੀਤੀ ਜਾਊ।
ਸਰ ਸਰ, ਕੋਈ ਲੱਗਦਾ ਵੀ ਵੀਡੀਓਗ੍ਰਾਫੀ ਸਾਹਮਣੇ ਆਈ ਹੈ?
ਆਹ ਵੀਡੀਓ ਜਿਹੜੀ ਇਹ ਹਰ ਥਾਂ ਤੇ ਵੀਡੀਓ ਤਾਂ ਨਹੀਂ ਮਿਲ ਸਕਦੀ ਜਿਹੜੀ।
ਜਿਹੜੇ ਤੁਹਾਡੇ ਤੇ ਦੋਸ਼ ਲੱਗੇ ਸਰ, ਉਹਨਾਂ ਦਾ ਕੀ ਕਹਿਣਾ ਹੈ?
ਮੇਰੇ ਤੇ ਕਿਹੜਾ ਦੋਸ਼ ਲੱਗਿਆ ਜੀ?
ਜਿਹੜੇ ਉਹਨਾਂ ਦੇ ਮਾਤਾ ਦਾ ਕਹਿਣਾ ਕਿ ਘਰੇ ਆ ਕੇ ਧੱਕੇ ਮਾਰੇ ਆ।
ਮੈਂ ਨਾ ਤਾਂ ਘਰ ਗਿਆ ਸੀ ਤੇ ਨਾ ਹੀ ਮੈਂ ਕੋਈ ਧੱਕੇ ਮਾਰੇ ਨੇ, ਇਹ ਤਾਂ ਸਿਰਫ police ਨੂੰ ਨੀਵਾਂ ਵਿਖਾਉਣ ਵਾਸਤੇ ਵੀ ਤਾਂ ਕਿ ਸਾਡੇ ਤੇ ਕੋਈ police ਕਾਰਵਾਈ ਨਾ ਕਰੇ ਤੇ ਸਾਡੇ ਤੋਂ ਡਰ ਜਾਵੇ।
Delhi crime national news, ਨਜ਼ਰ ਸਭ ਪਰ।